ਖਾਲਸਾ ਜੀ, ਕਿ ਗਰਾਊਂਡ ਤੇ ਤੁਹਾਡੀ ਪਾਰਟੀ ਉਵੇਂ ਵਰਕ ਕਰਦੀ ਜਾਂ ਉਵੇਂ ਇਸ ਮੁੱਦਿਆਂ ਤੇ ਬੋਲਦੀ ਨਜ਼ਰ ਕਿਉਂ ਨਹੀਂ ਆ ਰਹੀ, ਕਾਰਨ ਕੀ ਹੈ? ਜਿਵੇਂ ਤੁਸੀਂ ਅੱਜ interview 'ਚ ਬੋਲੇ ਹੋ, ਪਰ ਉੱਦਾਂ ਗਰਾਊਂਡ ਤੇ ਨਜ਼ਰ ਨਹੀਂ ਆ ਰਹੀ ਜਿਵੇਂ ਕਿਸੇ ਪਾਰਟੀ ਕੋਈ ਧਰਨਾ,
ਬੋਲਦੇ ਹੋ ਜੀ, ਬੋਲਦੇ ਆ। ਗਰਾਊਂਡ ਤੇ ਕਿਵੇਂ ਬੋਲੀਏ, ਮਤਲਬ ਬੋਲਦੇ ਆ ਹੁਣ interview 'ਚ।
ਕੋਈ ਪ੍ਰਦਰਸ਼ਨ ਦੇ ਜ਼ਰੀਏ, ਕੋਈ ਧਰਨੇ ਪ੍ਰਦਰਸ਼ਨ ਦੇ ਜ਼ਰੀਏ।
ਨਹੀਂ, ਉਹ ਤਾਂ ਫਿਰ ਅਸੀਂ ਕਰਾਂਗੇ ਜੀ, ਉਹ ਤਾਂ ਹਲੇ ਇੰਨੀ ਲੋੜ ਨਹੀਂ ਆ ਧਰਨੇ ਪ੍ਰਦਰਸ਼ਨਾਂ ਦੀ।
ਜਦੋਂ ਤੋਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣੇ, ਫਰੀਦਕੋਟ ਹਲਕੇ 'ਚ ਸਰਬਜੀਤ ਸਿੰਘ ਖਾਲਸਾ ਨੇ ਕੀ ਬਦਲਿਆ?
ਦੇਖੋ ਜੀ, ਮੈਂ ਤਾਂ ਕੁਛ ਨਹੀਂ ਆਪਣੇ ਮੂੰਹੋਂ ਕਹਿ ਸਕਦਾ ਮੈਂ ਕੀ ਬਦਲਿਆ। ਮੈਂ ਤਾਂ ਇਹ ਕਹਿ ਸਕਦਾ ਜੀ ਵੀ ਮੇਰੀ ਜਿਹੜੀ ਪਿਛਲੀ ਵਾਰੀ ਪੰਜ ਕਰੋੜ ਗ੍ਰਾਂਟ ਆਈ ਸੀ, ਮੈਂ ਛੇ ਮਹੀਨੇ 'ਚ ਵੰਡਤੀ।
ਹੂੰ ਹੂੰ ਕਿੱਥੇ ਕਿੱਥੇ
ਠੀਕ ਹੈ ਜੀ। ਪਿੰਡਾਂ 'ਚ ਜਿਹੜਾ ਆਈ ਗਿਆ ਲਈ ਜੋ, ਮੈਂ ਕਿਹੜਾ ਕੋਈ ਪਾਰਟੀ ਬਾਜੀ ਦਾ ਜਾਂ ਉਹ ਭੇਦਭਾਵ ਕੀਤਾ, ਜਿਹੜਾ ਆਈ ਗਿਆ ਲਿਜਾਈ ਜਾਓ ਜੀ ਬਸ।
ਉਹਦੀ ਉਹਦੀ ਕੋਈ ਮੈਨੇਜਮੈਂਟ ਤੁਹਾਡੇ ਕੋਲ ਕਿੱਥੇ ਕਿੱਥੇ ਕਿਹੜੇ ਕਿਹੜੇ ਕੰਮ ਕੰਮ ਕਿਹੜੇ ਕਿਹੜੇ ਕਰਵਾਏ?
ਪਈ ਹੈ ਜੀ, ਪਈ ਹੈ, ਪਈ ਹੈ ਜੀ।
ਤੁਸੀਂ ਮੈਂਬਰ ਆਫ ਪਾਰਲੀਮੈਂਟ ਵੀ ਬਣੇ ਹੋ, ਜਿਵੇਂ ਤੁਸੀਂ ਗੱਲ ਕਰੀਏ ਕਿ ਅਮਿਤ ਸ਼ਾਹ ਹੋਰਾਂ ਨਾਲ ਤੁਹਾਡੀ ਮੁਲਾਕਾਤ ਵੀ ਹੁੰਦੀ ਹੈ, ਉੱਥੇ ਜਾ ਕੇ ਗੱਲਬਾਤ ਵੀ ਕਰ ਮੁਲਾਕਾਤ ਨਹੀਂ, ਇੱਕ ਤੁਹਾਡੀ ਆਏ ਸੀ ਨਾ ਕਿ ਅਸੀਂ ਮੁਲਾਕਾਤ ਕੀਤੀ,
ਨਹੀਂ ਹੁੰਦੀ ਮੇਰੀ ਜੀ, ਨਹੀਂ। ਮੈਂ ਟਾਈਮ ਜਿਹਾ ਅਸੀਂ ਲਿਆ ਸੀ, ਕਹਿੰਦੇ ਸੀ ਮਿਲ ਲਾਂਗੇ, ਫਿਰ ਮਿਲੇ ਨਹੀਂ।
ਮਿਲੇ ਨਹੀਂ। ਤਾਂ ਫਿਰ ਇਹ ਗੱਲ ਕਦੇ ਤੁਸੀਂ ਮੈਂ ਪਾਰਲੀਮੈਂਟ ਦੇ ਵਿੱਚ ਉਠਾਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹਾਲੇ ਤੱਕ ਬਾਹਰ ਕਿਉਂ ਨਹੀਂ?
ਹਾਂ, ਝਾੜੂ ਵਾਲਿਆਂ ਨੂੰ ਇਹ ਹੈ ਬਈ ਜੀ ਅਸੀਂ ਬਾਨਵੇਂ ਲੈ ਗਏ, ਹੱਦ ਵੀਹ ਹਾਰ ਜਾਂਗੇ, ਤੀਹ ਹਾਰ ਜਾਂਗੇ, ਆਜੂਗੀ ਇਹਨਾਂ ਇਹ ਬਾਨਵੇਂ ਦੀਆਂ ਬਾਨਵੇਂ ਹਾਰਨਗੇ, ਤੁਹਾਨੂੰ ਗਰੰਟੀ ਦੇਤੀ ਮੈਂ ਗੱਲ ਦੀ, ਮੈਂ ਓਨੇ ਹੀ ਹਾਰਨਗੇ।
ਹੂੰ ਅੱਛਾ, ਜਿੰਨੇ ਜਿੱਤੇ ਉਹਨੇ। ਹੂੰ
ਕੀਤਾ ਕੀ ਹੈ? ਮੈਂ ਕਹਿੰਦਾ ਵੀ ਉਹ ਵੇਚਦੇ ਸੀ, ਉਹਨਾਂ ਦੇ ਘੱਟ ਆਏ, ਜਿਹੜੇ ਆਹ ਬੀਬੀ ਫੜੀ ਆ ਇਹਦਾ ਵੀ ਢਾਓ, ਫੇਰ ਫੇਰ ਦੇਖੀਏ ਭਗਵੰਤ ਮਾਨ ਚ ਕਿੰਨਾ ਦਮ ਹੈ, ਫੇਰ ਲੱਗੂ ਪਤਾ। ਇਹ ਤਾਂ ਗੱਲਾਂ ਵਾਲਾ ਹੀ ਆ ਜੀ, ਇਹ ਨਹੀਂ ਕੁਝ ਕਰ ਸਕਦਾ। ਫੇਰ ਮੰਨਾਂਗੇ ਜੇ ਬੀਬੀ ਦਾ ਘਰ ਢਾਹ ਕੇ ਦਿਖਾਵੇ। ਛੱਬੀ ਲੱਖ ਕਹਿੰਦੇ ਆ, ਸਾਰੇ ਪੰਜਾਬ 'ਚ ਇਹਨਾਂ ਦੇ ਐਮਸੀ ਤਾਂ ਜਿੱਤੇ ਆ ਜੀ ਦੋ, ਖਨੀ ਉਹ ਵੀ ਨਹੀਂ ਜਿੱਤੇ, ਤੇ ਉਨੱਤੀ ਲੱਖ ਦੀ ਭਰਤੀ ਕਿੱਥੋਂ ਹੋ ਗਈ ਜੀ ਛੱਬੀ ਲੱਖ ਦੀ?
ਸਤਾਈ ਦੇ ਲਈ ਤਿਆਰ ਆ ਵਾਰਸ ਪੰਜਾਬ?
ਬਿਲਕੁਲ ਤਿਆਰ ਹੈ ਜੀ, ਬਿਲਕੁਲ ਤਿਆਰ ਹੈ।
ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ?
ਮੁੱਖ ਅੰਮ੍ਰਿਤਪਾਲ ਹੋਊਗਾ ਜੀ।
ਅੱਛਾ, ਕਿਤੇ ਇਹ ਉਹ ਜੈਲਸੀ ਤਾਂ ਨਹੀਂ ਵੀ ਕਿਤੇ ਮੈਂ ਮੈਂ ਹਾਂ।
ਹਾਂ, ਨਹੀਂ ਜੀ, ਨਹੀਂ ਨਹੀਂ, ਮਹਾਰਾਜ ਨੇ ਐਮਪੀ ਬਣਾਤਾ ਸੀ ਤਾਂ ਇੰਨੇ ਜੀ ਬਹੁਤ ਖੁਸ਼ ਹੈ ਜੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਸ ਵੇਲੇ ਅਸੀਂ ਹਾਂ। ਅੱਜ ਵਿਸਾਖੀ ਕਾਨਫਰੰਸ ਵੱਖੋ-ਵੱਖ ਜਥੇਬੰਦੀਆਂ ਦੇ ਵੱਲੋਂ ਕਰਵਾਈ ਜਾ ਰਹੀ ਹੈ, ਨਾਲ ਹੀ ਵਾਰਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਵੀ ਕਾਨਫਰੰਸ ਜਿਹੜੀ ਉਹ ਕਰਵਾਈ ਜਾ ਰਹੀ ਹੈ। ਮੇਰੇ ਨਾਲ ਫਰੀਦਕੋਟ ਤੋਂ member of parliament Sarabjit Singh Khalsa ਆਉਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਲਸਾ ਜੀ, ਸਵਾਗਤ rmb television ਤੇ। ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੇਕਰ ਮੈਂ ਬਾਹਲੀ ਪਿੱਛੇ ਨਾ ਬੀਤੇ ਕੱਲ ਤੋਂ ਹੀ ਚੱਕ ਲਵਾਂ, ਕਹਿੰਦੇ ਕਿ ਪੰਥ ਨੂੰ ਬਚਾਉਣ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਨਵੇਂ ਪ੍ਰਧਾਨ ਐਲਾਨ ਦਿੱਤੇ ਨੇ। ਹਾਲਾਂਕਿ ਪ੍ਰਧਾਨ ਚਾਹੇ ਪੁਰਾਣੇ ਸੀ, ਪਰ ਕਹਿੰਦੇ ਹੁਣ ਨਵੇਂ ਢੰਗ ਤਰੀਕੇ ਦੇ ਨਾਲ, ਤੌਰ ਤਰੀਕੇ ਦੇ ਨਾਲ ਥਾਪ ਦਿੱਤੇ ਨੇ, ਕਹਿੰਦੇ ਪੰਥ ਦੀ ਸੇਵਾ ਅਸੀਂ ਕਰਾਂਗੇ।
ਨਹੀਂ ਜੀ ਬਈ, ਇਹ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀ ਬਈ ਜੋ ਮਰਜ਼ੀ ਹੋ ਜਾਵੇ, ਸੁਖਬੀਰ ਬਾਦਲ ਨੂੰ ਚਾਹੇ ਪੰਜਾਹ ਵਾਰੀ ਤੁਸੀਂ ਲਾ ਦਿਓ, ਇਹੀ ਪ੍ਰਧਾਨ ਬਣੂਗਾ।
ਹੂੰ ਜੀ,
ਕਿਉਂਕਿ ਐਕਚੁਅਲੀ ਨਾ ਜਿਵੇਂ ਇੱਕ ਉਹ ਬੰਦੇ ਐ ਉਹਦੇ ਨਾਲ ਜਿਨ੍ਹਾਂ ਨੂੰ ਮਹਾਰਾਜ ਦੀ ਵੀ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਉਹਨਾਂ ਦੇ ਰਿਸਪੈਕਟ ਨਹੀਂ ਹੈ।
ਹੂੰ
ਦੇਖੋ, ਜਿਹੜਾ ਬੰਦਾ ਸਾਰਾ ਕੁਝ ਅਕਾਲ ਤਖਤ ਸਾਹਿਬ ਦੇ ਮੂਹਰੇ ਮੰਨ ਗਿਆ, ਤੁਸੀਂ ਫੇਰ ਉਹਨੂੰ ਪ੍ਰਧਾਨ ਮੰਨੀ ਜਾਂਦੇ ਹੋ।
ਹੂੰ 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 ਹੂੰ
ਕਿੱਡੀ ਮਾੜੀ ਗੱਲ ਹੈ ਨਾ, ਜਿਹੜਾ ਬੰਦਾ ਆਪਣੇ ਮੂੰਹੋਂ ਸਾਰਾ ਕੁਝ ਮੰਨ ਗਿਆ, ਤੁਸੀਂ ਉਹਨੂੰ ਫੇਰ ਪ੍ਰਧਾਨ ਮੰਨੀ ਜਾਂਦੇ ਹੋ।
ਹੂੰ
ਇਸ ਦਾ ਮਤਲਬ ਇਹ ਹੈ ਵੀ ਇਹ ਉਹ ਬੰਦੇ ਹੈ ਜਿਨ੍ਹਾਂ ਨੂੰ ਜਿਨ੍ਹਾਂ ਦੇ ਮਨਾਂ ਦੇ ਵਿੱਚ ਸੁਖਬੀਰ ਦੀ ਇੱਜ਼ਤ ਵੱਧ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਜ਼ਤ ਘੱਟ ਹੈ।
ਹੂੰ ਤੁਹਾਨੂੰ ਕੀ ਲੱਗਦਾ ਉਸ ਪਾਰਟੀ 'ਚ ਹੋਰ ਕੋਈ ਹੈ ਨਹੀਂ ਜੋ ਪਾਰਟੀ ਨੂੰ ਚਲਾ ਸਕੇ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ?
ਬਹੁਤ ਲਾਇਕ ਹੈ ਜੀ, ਬਹੁਤ ਹੈ।
ਹੂੰ ਹੂੰ
ਬਸ ਇਹ ਉਹ ਬੰਦੇ ਹੈ ਵੀ ਜਿਨ੍ਹਾਂ ਦਾ ਸੁਖਬੀਰ ਬਿਨਾਂ ਨਹੀਂ ਸਰਦਾ,
ਹੂੰ ਅੱਛਾ,
ਉਹ ਟੋਲਾ ਇਹ ਵੀ ਜਿਨ੍ਹਾਂ ਦਾ ਸੁਖਬੀਰ ਬਾਦਲ ਬਿਨਾਂ ਨਹੀਂ ਸਰਦਾ, ਉਹੀ ਉਹਨੂੰ ਚਾਹੁੰਦੇ ਹੈ।
ਹਾਂ
ਜਿਹੜੇ ਤਾਂ ਬੰਦੇ ਮਤਲਬ ਵਿੱਚ ਵਰਕਰ ਸੀਗੇ ਅਸਲੀ, ਜਿਨ੍ਹਾਂ ਦੇ ਮਨਾਂ 'ਚ ਰਿਸਪੈਕਟ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹ ਤਾਂ ਉਦੋਂ ਹੀ ਅੱਡ ਹੋ ਗਏ।
ਹੂੰ
ਅੱਡ ਹੋ ਕੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਸੀ ਬਈ ਆਪਾਂ ਇੱਕ ਕਮੇਟੀ ਬਣਾਉਂਦੇ ਹਾਂ, ਉਹ ਭਰਤੀ ਕਰੂਗੀ, ਉਹ ਭਰਤੀ ਕਰਨ ਤੋਂ ਬਾਅਦ ਫਿਰ ਡੈਲੀਗੇਟ ਬਣਾਏ ਜਾਣਗੇ ਤੇ ਫਿਰ ਚੋਣ ਹੋਊਗੀ।
ਹੂੰ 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 ਹੂੰ
ਇਹਨਾਂ ਨੇ ਜੀ ਕੋਲੋਂ ਹੀ ਉੱਨੀ ਲੱਖ ਦੀ ਕਰਤੀ ਜੀ, ਨਾ ਸਤਾਈ ਲੱਖ ਦੀ, ਛੱਬੀ ਲੱਖ ਕਹਿੰਦੇ ਆ।
ਹੁਣ ਤਾਂ ਛੱਬੀ ਲੱਖ ਕਹਿੰਦੇ ਆ। ਹਾਂ ਹਾਂ
ਸਾਰੇ ਪੰਜਾਬ 'ਚ ਇਹਨਾਂ ਦੇ ਐਮ ਸੀ ਤਾਂ ਜਿੱਤੇ ਆ ਜੀ ਦੋ, ਖਨੀ ਉਹ ਵੀ ਨਹੀਂ ਜਿੱਤੇ, ਤੇ ਉਨੱਤੀ ਲੱਖ ਦੀ ਭਰਤੀ ਕਿੱਥੋਂ ਹੋ ਗਈ ਜੀ ਛੱਬੀ ਲੱਖ ਦੀ?
ਹੂੰ ਹਾਂ ਹਾਂ
ਮਤਲਬ ਇਹਨਾਂ ਨੇ ਘਰੋਂ ਲਿਆ ਕੇ ਨਾ ਉੱਥੋਂ ਲਿਸਟਾਂ, ਵੋਟਰ ਲਿਸਟਾਂ ਘਰੀ ਬੈਠ ਬੈਠ ਭਰ ਕੇ ਦੇਈ ਗਏ।
ਹੂੰ ਹੂੰ ਅੱਛਾ ਸਿੰਘ ਸਾਹਿਬ, ਜਿਵੇਂ ਜਦੋਂ ਵੀ ਤੁਹਾਡੀ ਜਿੱਥੇ ਪਾਰਟੀ ਦੇ ਵੱਲੋਂ ਇਕੱਠ ਹੁੰਦਾ, ਉੱਥੇ ਇੱਕ ਗੱਲ ਜ਼ਰੂਰ ਉੱਭਰਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਦੋਂ ਬਾਹਰ ਆਉਣਗੇ। ਅੱਜ ਵੀ ਜਦੋਂ ਅਸੀਂ ਇੱਥੇ ਬੈਠੇ ਸੁਣ ਰਹੇ ਸੀ ਤਾਂ ਉਦੋਂ ਵੀ ਢਾਡੀ ਜਥੇ ਦੇ ਵੱਲੋਂ ਵੀ ਜਿਹੜੀ ਹੈਗਾ ਉਹ ਕਿਹਾ ਗਿਆ ਇੱਕ ਵਾਰ ਦੇ ਰੂਪ ਦੇ ਵਿੱਚ ਕਿ ਉਹ ਕਦੋਂ ਬਾਹਰ ਆਉਣਗੇ। ਇਹੀ ਗੱਲ ਵਾਰ-ਵਾਰ ਉੱਠਦੀ ਆ। ਤੁਸੀਂ ਮੈਂਬਰ ਆਫ ਪਾਰਲੀਮੈਂਟ ਵੀ ਬਣੇ ਹੋ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਅਮਿਤ ਸ਼ਾਹ ਹੋਰਾਂ ਨਾਲ ਤੁਹਾਡੀ ਮੁਲਾਕਾਤ ਵੀ ਹੁੰਦੀ, ਉੱਥੇ ਜਾ ਕੇ ਗੱਲਬਾਤ ਵੀ ਮੁਲਾਕਾਤ ਨਹੀਂ, ਇੱਕ ਤੁਹਾਡੀ ਆਏ ਸੀ ਨਾ ਕਿ ਅਸੀਂ ਮੁਲਾਕਾਤ ਕੀਤੀ,
ਨਹੀਂ ਹੁੰਦੀ, ਮੇਰੀ ਨਹੀਂ ਹੋਈ ਤਾਂ ਨਹੀਂ ਹੋਈ। ਮੈਂ ਟਾਈਮ ਜਿਹਾ ਅਸੀਂ ਲਿਆ ਸੀ, ਕਹਿੰਦੇ ਸੀ ਮਿਲ ਲਾਂਗੇ, ਫਿਰ ਮਿਲੇ ਨਹੀਂ।
ਮਿਲੇ ਨਹੀਂ। ਤਾਂ ਫਿਰ ਇਹ ਗੱਲ ਕਦੇ ਤੁਸੀਂ ਮੈਂ ਪਾਰਲੀਮੈਂਟ ਦੇ ਵਿੱਚ ਉਠਾਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹਾਲੇ ਤੱਕ ਬਾਹਰ ਕਿਉਂ ਨਹੀਂ?
ਹਾਂ, ਉਹਦੇ ਵਿੱਚ ਜੀ ਹੁਣ ਬਾਈ ਕੁ ਤਰੀਕ ਨੂੰ ਕਹਿੰਦੇ ਆ ਵੀ ਪੰਜਾਬ ਆ ਜਾਣਗੇ।
ਹੂੰ
ਦੇਖੋ, ਇਹ ਸਰਕਾਰ ਦੀ ਆਪਣੀ ਮਰਜ਼ੀ ਹੈ, ਹਨਾ, ਵੀ ਇਹ ਕਿਹੜਾ ਕਿਸੇ ਨੂੰ ਕੁਝ ਦੱਸ ਕੇ ਕਰਨਾ ਇਹਨਾਂ ਨੇ, ਸਾਰਾ ਕੁਝ ਇਹਨਾਂ ਦੇ ਆਪਣੇ ਹੱਥ ਦੇ ਵਿੱਚ ਹੈ।
ਜੀ ਹੂੰ ਹੂੰ
ਬਾਈ ਤਰੀਕ ਨੂੰ ਕਹਿੰਦੇ ਆ ਵੀ ਪੰਜਾਬ ਆ ਜਾਣਗੇ।
ਹੂੰ ਪਾਰਟੀ ਭਾਈ ਸਾਹਿਬ ਹੁਣ ਕਿਵੇਂ ਕਿਸ ਤਰ੍ਹਾਂ ਚੱਲ ਰਹੀ ਹੈ?
ਹਾਂ,
ਜਿਵੇਂ ਇੱਕ ਪਾਰਟੀ ਅਨਾਉਂਸ ਕੀਤੀ ਗਈ, ਉਸ ਤੋਂ ਬਾਅਦ ਚੱਲ ਸੋ ਚੱਲ, ਕਿਵੇਂ ਚੱਲ ਰਹੀ ਹੈ ਪਾਰਟੀ ਹੁਣ?
ਵਧੀਆ ਹੈ ਜੀ, ਪਾਰਟੀ ਦੀ ਵਰਕਿੰਗ ਆ, ਦੇਖ ਲਓ ਇਕੱਠ ਵਧੂਗਾ ਹੀ ਜੀ, ਜਿਵੇਂ ਜਿਵੇਂ ਹੌਲੀ ਹੌਲੀ ਅੱਗੇ ਮਤਲਬ ਲੋਕਾਂ ਨੂੰ ਲੱਗ ਗਿਆ ਪਤਾ ਹੈ ਨਾ, ਚਾਨਣ ਹੋ ਗਿਆ ਵੀ ਕੌਣ ਸਹੀ ਹੈ, ਕੌਣ ਗਲਤ ਹੈ, ਕਿਹਨਾਂ ਨੇ ਕੁਰਬਾਨੀਆਂ ਕੀਤੀਆਂ ਹੈ ਤੇ ਕਿਹਨਾਂ ਨੇ ਘਰ ਭਰੇ ਹੈ।
ਹੂੰ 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 ਪਰ ਇੰਨੇ ਮਸਲੇ ਹੋਏ ਭਾਈ ਸਾਹਿਬ, ਕਿਤੇ ਤੁਹਾਡੀ ਪਾਰਟੀ ਦੇ ਵੱਲੋਂ ਕਿਸੇ ਤਰ੍ਹਾਂ ਉਸ ਤਰ੍ਹਾਂ ਦੀ ਆਵਾਜ਼ ਉੱਭਰ ਕੇ ਹਾਲੇ ਤੱਕ ਸਾਹਮਣੇ, ਬਹੁਤ ਪੰਜਾਬ ਦੇ ਮਸਲੇ ਜੇ ਚਾਹੇ ਕਰਨਲ ਬਾਠ ਵਾਲਾ ਮਸਲਾ ਹੋਇਆ ਜਾਂ ਪੰਜਾਬ ਦੀ ਬੇਰੁਜ਼ਗਾਰੀ ਦਾ ਮਸਲਾ ਹੋਇਆ ਜਾਂ ਪੰਜਾਬ ਦੀ ਬੇਰੁਜ਼ਗਾਰੀ ਦਾ ਮਸਲਾ ਹੋਇਆ, ਪੰਜਾਬ ਦੇ ਵਿੱਚ ਨਸ਼ਾ।
ਕਿਸ ਤਰ੍ਹਾਂ ਦਾ ਮਸਲਾ ਹੋਇਆ ਜੀ? ਨਹੀਂ ਜੀ, ਉਹ ਤਾਂ ਕੋਈ ਮਸਲਾ ਨਹੀਂ ਹੈ ਜੀ ਕਰਨਲ ਬਾਠ। ਅਸੀਂ ਕਹਿੰਦੇ ਹੁਣ ਦੇਖੋ ਜੀ, ਨਸ਼ਿਆਂ ਦਾ ਗਰੀਬਾਂ ਦੇ ਘਰ ਢਾਹ ਤੇ ਉਹ ਲੇਡੀ ਫੜੀ ਹੈ, ਰਾਤੋਂ ਰਾਤ ਉਹਦੇ ਘਰ ਜਿੰਨੇ ਉਹਦੇ ਨਾਂ ਤੇ ਪ੍ਰਾਪਰਟੀ ਸੀ ਸਾਰੀ ਟਰਾਂਸਫਰ ਕਰਤੀ, ਗੱਡੀਆਂ ਉਹਦੇ ਨਾਂ ਦੀਆਂ ਟਰਾਂਸਫਰ ਕਰਤੀਆਂ।
ਹਾਂ ਹੂੰ ਹੂੰ ਹੂੰ
ਮਤਲਬ ਇਹ ਇੱਕ ਲੋਕਾਂ ਨੂੰ ਦਿਖਾਉਣ ਵਾਸਤੇ ਹੀ ਸਿਰਫ ਇੱਕ ਚੱਲ ਰਿਹਾ ਹੈ, ਹੋਰ ਕੁਛ ਨਹੀਂ ਹੈ।
ਹੂੰ ਹੂੰ ਹੂੰ
ਕੋਈ ਗਰੀਬਾਂ ਦੇ ਘਰ ਢਾਹ ਤੇ ਜੀ ਉਹ।
ਹੂੰ
ਮੇਰੀ ਨਸ਼ਾ ਵੇਚਣ ਵਾਲਿਆਂ ਨਾਲ ਕੋਈ ਹਮਦਰਦੀ ਨਹੀਂ ਹੈ।
ਹੂੰ ਹੂੰ
ਮੈਂ ਇਹ ਕਹਿੰਦਾ ਵੀ ਜਿਹੜੇ ਉੱਪਰ ਬੈਠੇ ਉਹਨਾਂ ਦੇ ਵੀ ਢਾਓ ਨਾ, ਉਹਦੇ ਉਹਨਾਂ 'ਚ ਜੇ ਦਮ ਹੈ ਭਗਵੰਤ ਮਾਨ ਦਿਖਾਵੇ ਫਿਰ ਆਪਣਾ ਦਮ ਬਈ ਮੈਂ ਹੈਗਾ ਬੋਲਡ ਆ।
ਹੂੰ ਹੂੰ ਤੁਹਾਨੂੰ ਲੱਗਦਾ ਇਕੱਲੇ ਬੇ ਇਕੱਲੇ ਗਰੀਬਾਂ ਤੇ ਚੱਲ ਰਿਹਾ?
ਮੈਂ ਬਿਲਕੁਲ ਗਰੀਬਾਂ ਤੇ ਧੱਕਾ ਕਰਦਾ ਇਹ, ਕੁਛ ਨਹੀਂ ਇਹਦੇ ਕੋਲੇ।
ਹਾਂ
ਕਿੱਥੇ ਗਏ ਇਹਦੇ ਹਜ਼ਾਰ ਰੁਪਈਏ, ਕਿੱਥੇ ਗਏ ਮੇਰੀ ਸਰਕਾਰ ਆ ਜਾਊਗੀ ਮੈਂ ਧਰਨਾ ਨਹੀਂ ਲਾਉਣ ਦਊਂਗਾ ਕਿਸੇ ਨੂੰ।
ਹੂੰ ਹੂੰ ਹੂੰ
ਕਿੱਥੇ ਇਹਦੇ ਦਿੱਲੀ ਵਾਲੇ ਦਿੱਲੀੋਂ ਹਾਰ ਕੇ ਉਰੇ ਆ ਕੇ ਬਹਿ ਗਏ। ਕਦੇ ਪੰਜਾਬ ਦੇ, ਦੇਸ਼ ਦੇ, ਦੁਨੀਆ ਦੇ ਇਤਿਹਾਸ 'ਚ ਦੇਖਿਆ ਵੀ ਇੱਕ ਪਾਰਟੀ ਹੈ, ਪਾਰਟੀ ਦੀ ਇੱਕ ਥਾਂ ਤੇ ਸਰਕਾਰ ਹੈ, ਦੋ ਥਾਂ ਤੇ ਸਰਕਾਰ ਹੈ, ਇੱਕ ਥਾਂ ਤੇ ਸਰਕਾਰ ਖਤਮ ਹੋ ਗਈ ਤਾਂ ਉਹ ਦੂਜੀ ਥਾਂ ਤੇ ਜਾ ਕੇ ਬਹਿ ਜਾਵੇ।
ਹੂੰ ਹੂੰ
ਸਾਰੇ ਬੰਦੇ ਦਿੱਲੀ ਵਾਲੇ ਉਰੇ ਆ ਕੇ ਬਹਿ ਗਏ, ਕੋਠੀਆਂ ਦੇਤੀਆਂ, ਪੰਜ ਕੋਠੀਆਂ ਅਲਾਟ ਕਰਤੀਆਂ ਉਹਨਾਂ ਨੂੰ।
ਹੂੰ ਹੂੰ ਹੂੰ
ਕੋਈ ਸਿਸਟਮ ਹੀ ਨਹੀਂ ਹੈ ਜੀ, ਕੋਈ ਸਿਸਟਮ ਨਹੀਂ ਹੈ।
ਹੂੰ
ਉਹਨਾਂ ਦੀ ਰਹਿਨੁਮਾਈ ਤੇ ਇਹ ਚੱਲਦਾ ਹੈ ਭਗਵੰਤ ਮਾਨ, ਬਸ ਉਹ ਜੋ ਕਹਿੰਦੇ ਆ ਉਹ ਹੀ ਕਰਦਾ ਹੈ।
ਹੂੰ ਇਹ ਕਿਉਂ ਲੱਗਦਾ ਖਾਲਸਾ ਜੀ ਕਿ ਗਰਾਊਂਡ ਤੇ ਤੁਹਾਡੀ ਪਾਰਟੀ ਉਵੇਂ ਵਰਕ ਕਰਦੀ ਜਾਂ ਉਵੇਂ ਇਸ ਮੁੱਦਿਆਂ ਤੇ ਬੋਲਦੀ ਨਜ਼ਰ ਕਿਉਂ ਨਹੀਂ ਆ ਰਹੀ, ਕਾਰਨ ਕੀ ਹੈ? ਜਿਵੇਂ ਤੁਸੀਂ ਅੱਜ interview 'ਚ ਬੋਲਿਆ ਉਵੇਂ, ਪਰ ਉੱਦਾਂ ਗਰਾਊਂਡ ਤੇ ਨਜ਼ਰ ਨਹੀਂ ਆ ਰਹੀ ਜਿਵੇਂ ਕਿਸੇ ਤੁਹਾਡੇ ਕੋਈ ਧਰਨਾ,
ਬੋਲਦੇ ਹੋ ਜੀ, ਬੋਲਦੇ ਆ ਗਰਾਊਂਡ ਤੇ ਕਿਵੇਂ ਬੋਲੀਏ, ਮਤਲਬ ਬੋਲਦੇ ਆ ਹੁਣ interview 'ਚ ਨਹੀਂ, ਉਹ ਤਾਂ ਫਿਰ ਅਸੀਂ ਕਰਾਂਗੇ ਜੀ, ਉਹ ਤਾਂ ਹਲੇ ਇੰਨੀ ਲੋੜ ਨਹੀਂ ਹੈ ਧਰਨੇ ਪ੍ਰਦਰਸ਼ਨਾਂ ਦੀ।
ਕੋਈ ਪ੍ਰਦਰਸ਼ਨ ਦੇ ਜ਼ਰੀਏ, ਕੋਈ ਧਰਨੇ ਪ੍ਰਦਰਸ਼ਨ ਦੇ ਜ਼ਰੀਏ।
ਗੱਲ ਇਹ ਹੁੰਦੀ ਹੈ ਨਾ ਜੀ, ਹੁਣ ਸੰਗਤ ਨੂੰ, ਲੋਕਾਂ ਨੂੰ, ਸਾਰਿਆਂ ਨੂੰ ਪਤਾ ਵੀ ਕੀ ਹੋ ਰਿਹਾ, ਕਿਹਨੂੰ ਨਹੀਂ ਪਤਾ ਪਿੰਡਾਂ 'ਚ।
ਹੂੰ
ਤੁਹਾਨੂੰ ਮੈਂ ਦੱਸਤੀ ਗੱਲ, ਗੱਲ ਇਹ ਹੈ ਵੀ ਝਾੜੂ ਵਾਲਿਆਂ ਨੂੰ ਇਹ ਹੈ ਬਈ ਜੀ ਅਸੀਂ ਬਾਨਵੇਂ ਲੈ ਗਏ, ਹੱਦ ਵੀਹ ਹਾਰ ਜਾਂਗੇ, ਤੀਹ ਹਾਰ ਜਾਂਗੇ, ਆ ਜਾਊਗੀ।
ਹੂੰ ਹੂੰ
ਇਹਨਾਂ ਇਹ ਬਾਨਵੇਂ ਦੀਆਂ ਬਾਨਵੇਂ ਹੀ ਹਾਰਨਗੇ, ਤੁਹਾਨੂੰ ਗਰੰਟੀ ਦੇਤੀ ਮੈਂ ਗੱਲ ਦੀ, ਮੈਂ ਓਨੇ ਹੀ ਹਾਰਨਗੇ।
ਹੂੰ ਅੱਛਾ, ਜਿੰਨੇ ਜਿੱਤੇ ਉਹਨੇ। ਹੂੰ ਹੂੰ
ਕੀਤਾ ਕੀ ਹੈ? ਹੁਣ ਮੇਰੇ ਉੱਥੇ ਪ੍ਰੋਗਰਾਮ ਹੁੰਦਾ ਹੈ, ਦਿੱਲੀੋਂ ਆਉਂਦੀ ਹੈ ਸੈਂਟਰ ਦੀ ਯੋਜਨਾ ਦੀ ਸਾਡੀ, ਅਸੀਂ ਉੱਥੇ ਮਤੇ ਦਿੰਦੇ ਹਾਂ, ਸੜਕ ਆ ਜਾਂਦੀ ਹੈ, ਚਲੇ ਜਾਂਦੇ ਆ ਝਾੜੂ ਵਾਲੇ ਐਮ ਐਲ ਏ ਨਹੀਂ ਪੱਥਰ ਰੱਖਣ ਇੱਕ ਦਿਨ ਪਹਿਲਾਂ ਬਈ ਜਿਵੇਂ।
ਹੂੰ ਹੂੰ ਤੁਹਾਡੇ ਹਲਕੇ 'ਚ ਵੀ ਇਦਾਂ ਹੋਇਆ?
ਹਾਂ, ਇਦਾਂ ਹੀ ਹੁੰਦਾ ਹੈ।
ਹੂੰ
ਦੱਸੋ, ਮਤਲਬ ਇਹਦੇ ਕੋਲੇ ਪੈਸੇ ਹੀ ਨਹੀਂ ਆ ਵੀ ਗ੍ਰਾਂਟ ਦੇ ਕੇ ਕੋਈ ਵਿਕਾਸ ਕਰਾ ਦੇਵੇ।
ਹੂੰ ਅੱਛਾ, ਕੀ ਬਦਲਿਆ ਜੇ ਫਰੀਦਕੋਟ ਹਲਕੇ ਦੀ ਗੱਲ ਕਰਾਂ, ਜਦੋਂ ਤੋਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣੇ, ਫਰੀਦਕੋਟ ਹਲਕੇ 'ਚ ਸਰਬਜੀਤ ਸਿੰਘ ਖਾਲਸਾ ਨੇ ਕੀ ਬਦਲਿਆ?
ਦੇਖੋ ਜੀ, ਮੈਂ ਤਾਂ ਕੁਛ ਨਹੀਂ ਆਪਣੇ ਮੂੰਹੋਂ ਕਹਿ ਸਕਦਾ ਮੈਂ ਕੀ ਬਦਲਿਆ। ਮੈਂ ਤਾਂ ਇਹ ਕਹਿ ਸਕਦਾ ਜੀ ਵੀ ਮੇਰੀ ਜਿਹੜੀ ਪਿਛਲੀ ਵਾਰੀ ਪੰਜ ਕਰੋੜ ਗ੍ਰਾਂਟ ਆਈ ਸੀ, ਮੈਂ ਛੇ ਮਹੀਨੇ 'ਚ ਵੰਡਤੀ।
ਹੂੰ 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 ਕਿੱਥੇ ਕਿੱਥੇ ਕਿ
ਠੀਕ ਹੈ ਜੀ, ਪਿੰਡਾਂ 'ਚ ਜਿਹੜਾ ਆਈ ਗਿਆ ਲਈ ਜੋ, ਮੈਂ ਕਿਹੜਾ ਕੋਈ ਪਾਰਟੀ ਬਾਜੀ ਦਾ ਜਾਂ ਉਹ ਭੇਦਭਾਵ ਕੀਤਾ, ਜਿਹੜਾ ਆਈ ਗਿਆ ਲਿਜਾਈ ਜਾਓ ਜੀ ਬਸ।
ਹੂੰ ਉਹਦੀ ਉਹਦੀ ਕੋਈ ਮੈਨੇਜਮੈਂਟ ਤੁਹਾਡੇ ਕੋਲ ਕਿੱਥੇ ਕਿੱਥੇ ਕਿਹੜੇ ਕਿਹੜੇ ਕੰਮ ਕੰਮ ਕਿਹੜੇ ਕਿਹੜੇ ਕਰਵਾਏ, ਕੰਮ ਕਿਹੜੇ ਕਿਹੜੇ?
ਪਈ ਹੈ ਜੀ, ਪਈ ਹੈ, ਪਈ ਹੈ ਜੀ, ਪਈ ਹੈ। ਉਹ ਤੁਸੀਂ ਦਫ਼ਤਰੋਂ ਲੈ ਨਹੀਂ, ਕੰਮ ਤਾਂ ਆਹੀ ਹੁੰਨੇ ਆ ਜੀ, ਧਰਮਸ਼ਾਲਾ ਦੇ ਹੋ ਗਏ, ਪਾਣੀ ਵਾਲੀ ਟੈਂਕੀ ਹੋ ਗਈ, ਜਿੰਮ ਹੋ ਗਏ, ਸਟਰੀਟ ਲਾਈਟਸ ਹੋ ਗਈਆਂ ਵਗੈਰਾ ਵਗੈਰਾ, ਐਵੇਂ ਦੇ ਹੀ ਹੈ ਜੀ ਜਿਹੜੇ ਛੋਟੇ ਮੋਟੇ ਕੰਮ ਹੈ।
ਹਾਂ ਹੂੰ ਹੂੰ ਤੁਹਾਡੇ ਹਲਕੇ ਦੇ ਵਿੱਚ ਤੁਸੀਂ ਫਿਰ ਨਸ਼ੇ ਦੇ ਵਿਰੋਧ ਦੇ ਵਿੱਚ ਕੁਝ ਕੀਤਾ?
ਸਾਰਾ ਕੁਝ ਕਰੀ ਜਾਂਦੇ ਆ ਜੀ। ਕਿਹਾ ਹੈ ਵੀ ਕੋਈ ਦੱਸੋ ਜੇ ਕਿਸੇ ਨਾਲ ਧੱਕਾ ਹੁੰਦਾ ਹੈ, ਮਤਲਬ ਕੋਈ ਐਸੀ ਗੱਲ ਹੈ, ਕੋਈ ਫੜ ਲਿਆ ਨਸ਼ੇ ਵਾਲਾ ਜਾਂ ਉਹਨੂੰ ਛੱਡਦੀ ਹੈ ਪੁਲਿਸ, ਤਾਂ ਦੱਸੋ ਆਪਾਂ ਜਾਵਾਂਗੇ।
ਹੂੰ ਹੂੰ ਪਰ ਘਰ ਪਿਛਲੇ ਦਿਨਾਂ 'ਚ ਵੀ ਢਾਏ ਗਏ ਫਰੀਦਕੋਟ ਦੇ ਵਿੱਚ, ਤੁਸੀਂ ਗਏ ਉਹਨਾਂ ਕੋਲ?
ਕੋਈ ਐਸੀ ਹਲੇ ਲੋੜ ਨਹੀਂ ਪਈ ਬਾਈ ਜੀ। ਹੁਣ ਗੱਲ ਐ ਨਾ, ਮੈਂ ਤੁਹਾਨੂੰ ਕਿਹਾ ਵੀ ਮੇਰੇ ਕੋਲ ਹਮਦਰਦੀ ਨਹੀਂ ਹੈ ਉਹਨਾਂ ਦੀ, ਮੈਂ ਉਹਨਾਂ ਦਾ ਪੱਖ ਨਹੀਂ ਪੂਰਦਾ।
ਹੂੰ ਹੂੰ
ਮੈਂ ਇਹ ਕਹਿੰਦਾ ਵੀ ਉਹ ਵੇਚਦੇ ਸੀ, ਉਹਨਾਂ ਦੇ ਘੱਟ ਆਏ, ਜਿਹੜੇ ਆਹ ਬੀਬੀ ਫੜੀ ਇਹਦਾ ਵੀ ਢਾਓ, ਫੇਰ ਫੇਰ ਦੇਖੀਏ ਭਗਵੰਤ ਮਾਨ ਚ ਕਿੰਨਾ ਦਮ ਹੈ, ਫੇਰ ਲੱਗੂ ਪਤਾ।
ਹੂੰ ਹੂੰ ਹਾਂ
ਇਹ ਤਾਂ ਗੱਲਾਂ ਵਾਲਾ ਹੀ ਆ ਜੀ, ਇਹ ਨਹੀਂ ਕੁਝ ਕਰ ਸਕਦਾ। ਫੇਰ ਮੰਨਾਂਗੇ ਜੇ ਬੀਬੀ ਦਾ ਘਟਾ ਕੇ ਦਿਖਾਵੇ।
ਸਤਾਈ ਦੇ ਲਈ ਤਿਆਰ ਆ ਵਾਰਸ ਪੰਜਾਬ?
ਬਿਲਕੁਲ ਤਿਆਰ ਹੈ ਜੀ, ਬਿਲਕੁਲ ਤਿਆਰ ਹੈ।
ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ?
ਮੁੱਖ ਅੰਮ੍ਰਿਤਪਾਲ ਹੋਊਗਾ ਜੀ।
ਅੱਛਾ, ਕਿਤੇ ਇਹ ਉਹ ਜੈਲਸੀ ਤਾਂ ਨਹੀਂ ਵੀ ਕਿਤੇ ਮੈਂ ਮੈਂ ਹਾਂ
ਹਾਂ, ਨਹੀਂ ਜੀ, ਨਹੀਂ ਨਹੀਂ, ਮਹਾਰਾਜ ਨੇ ਐਮਪੀ ਬਣਾਤਾ ਸੀ ਤਾਂ ਇੰਨੇ ਜੀ ਬਹੁਤ ਖੁਸ਼ ਹੈ ਜੀ।
ਹਾਂ
ਮਹਾਰਾਜ ਜੇ ਮਹਾਰਾਜ ਨੇ ਬਣਾਉਣਾ ਹੋਇਆ, ਅਸੀਂ ਕਦੇ ਸੋਚਿਆ ਵੀ ਨਹੀਂ ਸੀ ਵੀ ਐਮਪੀ ਬਣ ਜਾਂਗੇ, ਨਾ ਕਦੇ ਸੋਚਿਆ ਵੀ ਸੀਐਮ ਬਣਾਂਗੇ।
ਹਾਂ ਹਾਂ ਹਾਂ
ਜੇ ਬਣਾਉਣਾ ਹੋਇਆ ਮਹਾਰਾਜ ਨੇ ਬਣਾ ਦੇਣਾ, ਸਾਡੇ ਮਨ 'ਚ ਕੋਈ ਲਾਲਸਾ ਨਹੀਂ।
ਲੱਗਦਾ ਲੋਕ ਐਕਸੈਪਟ ਕਰਨਗੇ ਵੀਹ ਸੌ ਸਤਾਈ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਨੂੰ?
ਮੈਂ ਕਿਹਾ ਜੀ ਲੋਕੀ ਹੁਣ ਹੀ ਐਕਸੈਪਟ ਕਰੀ ਬੈਠੇ ਆ।
ਹੂੰ ਜੀ, ਬਹੁਤ ਬਹੁਤ ਧੰਨਵਾਦ ਖਾਲਸਾ ਜੀ।
ਹਾਂ, ਓਕੇ।
ਸੋ ਮੇਰੇ ਨਾਲ ਸਰਬਜੀਤ ਸਿੰਘ ਖਾਲਸਾ ਹੋਰੀ, ਤੁਸੀਂ ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।